ਤਰ੍ਹਾਂ ਦੀ ਪਿਕਚਰ ਜਿਹੜੀ ਜਲੰਧਰ ਦੇ ਵਿੱਚ ਵੀ ਨਜ਼ਰ ਆ ਰਹੀ ਹੈ, ਛੱਤ ਤੇ ਚੜ੍ਹ ਗਏ।
ਤਾਂ ਬਿਲਕੁਲ ਕਿਸ ਤਰੀਕੇ ਦੀ ਇਹ ਵੱਖਰੀ ਤਸਵੀਰ ਹੈ, ਅਸੀਂ ਜ਼ਰੂਰ ਇੱਕ ਵਾਰ ਦਰਸ਼ਕਾਂ ਨੂੰ ਬਹੁਤ ਹੀ ਵੱਡੀ ਸਕਰੀਨ ਤੇ ਦਿਖਾਣਾ ਚਾਹਾਂਗੇ, ਕਿਉਂਕਿ ਬਹੁਤ ਸਾਰੇ ਜਿਹੜੇ ਦਰਸ਼ਕ, ਉਹਨਾਂ ਦੇ ਸਮਰਥਕ ਨੇ, ਉਹ ਇਕੱਠੇ ਹੋ ਗਏ। ਕੱਲੇ ਕੱਲੇ ਕੋਲ ਜਾਣਾ ਬਹੁਤ ਔਖਾ ਹੈ, ਤਾਂ ਇੱਕ ਵੱਖਰਾ ਕੁਝ ਕਰਨ ਦੇ ਵਿੱਚ ਹਮੇਸ਼ਾ ਚਰਨਜੀਤ ਚੰਨੀ, ਅਸੀਂ ਕਹਿ ਲਈਏ ਤਾਂ ਪਹਿਲੇ ਨੰਬਰ ਤੇ ਹੁੰਦੇ ਨੇ, ਉਸੇ ਕਿਸਮ ਦੀ ਤਸਵੀਰ ਨਜ਼ਰ ਆ ਰਹੀ ਹੈ। ਬਿਲਕੁਲ ਖੁਸ਼ੀ ਤਾਂ ਹੈ, ਜੋਸ਼ ਤਾਂ ਸਭ ਦੇ ਵਿੱਚ ਹੈ, ਪਰ ਇਸ ਕਿਸਮ ਦੀ ਤਸਵੀਰ ਵਾਕਈ ਸਭ ਨੂੰ ਹੈਰਾਨ ਕਰੇਗੀ। ਇੱਕ ਵਾਰ ਧਿਆਨ ਨਾਲ ਜ਼ਰੂਰ ਇਹਨਾਂ ਤਸਵੀਰਾਂ ਨੂੰ ਦੇਖੋ ਕਿ ਜਿਵੇਂ ਕੋਈ ਬੱਚਾ ਪਤੰਗ ਲੁੱਟਦਾ ਹੋਵੇ ਪਰਮਿੰਦਰ, ਉਸ ਕਿਸਮ ਦੇ ਨਾਲ ਚਰਨਜੀਤ ਚੰਨੀ ਚੜ੍ਹਦੇ ਹੋਏ ਇਹਨਾਂ ਤਸਵੀਰਾਂ ਦੇ ਵਿੱਚ ਸਾਨੂੰ ਨਜ਼ਰ ਆ ਰਹੇ ਨੇ। ਔਰ ਗ੍ਰਿਲ ਨੂੰ ਫੜਦੇ ਨੇ, ਉਸ ਤੋਂ ਬਾਅਦ ਛੱਤ ਤੇ ਚੜ੍ਹਦੇ ਨੇ। ਦੇਖੋ, ਇੰਨੇ ਐਕਟਿਵ ਵੀ ਨੇ ਔਰ ਇੰਨੇ ਫਿੱਟ ਵੀ ਨੇ। ਬਹੁਤ ਸੌਖਾ ਨਹੀਂ ਹੈ ਹਰ ਕਿਸੇ ਦੇ ਲਈ ਇਸ ਤਰੀਕੇ ਦੇ ਨਾਲ ਛੱਤ ਤੇ ਚੜ੍ਹਨਾ, ਪਰ ਉਹ ਚੜ੍ਹੇ ਨੇ ਆਪਣੇ ਸਮਰਥਕਾਂ ਦਾ ਜੋਸ਼ ਦੇਖ ਕੇ।
ਬਿਲਕੁਲ, ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਵਿਖਾ ਰਹੇ ਹਾਂ, ਕਿਉਂਕਿ ਚਰਨਜੀਤ ਚੰਨੀ ਆਪਣੇ ਵੱਖਰੇ ਅੰਦਾਜ਼ ਦੇ ਲਈ ਹਮੇਸ਼ਾ ਜਾਣੇ ਜਾਂਦੇ ਨੇ। ਜਦੋਂ ਪੰਜਾਬ ਦੇ ਸੂਬੇ ਦੇ ਮੁੱਖ ਮੰਤਰੀ ਰਹੇ, ਉਦੋਂ ਵੀ ਉਹਨਾਂ ਦਾ ਵੱਖਰਾ ਅੰਦਾਜ਼ ਜਿਹੜਾ ਕਿ ਸਾਫ਼ ਤੌਰ ਤੇ ਨਜ਼ਰ ਆਇਆ, ਤੇ ਹੁਣ ਜਦੋਂ ਵੱਡੀ ਜਿੱਤ ਹਾਸਲ ਹੋਈ, ਜਲੰਧਰ ਦੇ ਮੈਦਾਨ ਨੂੰ ਫਤਿਹ ਕਰਨ ਦੇ ਵਿੱਚ ਕਾਮਯਾਬ ਹੋਏ, ਜਲੰਧਰ ਦੇ ਚੈਂਪੀਅਨ ਬਣੇ, ਤਾਂ ਉਸ ਤੋਂ ਬਾਅਦ ਚ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਸਮਰਥਕਾਂ ਦਾ, ਵੋਟਰਾਂ ਦਾ, ਵਰਕਰਾਂ ਦਾ ਧੰਨਵਾਦ ਕੀਤਾ ਗਿਆ।
ਦੇਖੋ, ਮਗਰ ਮਗਰ ਨੇ, ਸਿਕਿਉਰਿਟੀ ਗਾਰਡ ਵੀ ਉਹਨਾਂ ਦੇ ਪਿੱਛੇ ਪਿੱਛੇ ਨੇ। ਔਰ ਅਸੀਂ ਰੋਡ ਸ਼ੋਅ ਵੀ ਦਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ ਜਸ਼ਨ ਦੇ ਵਿੱਚ ਕੱਢਿਆ ਜਾ ਰਿਹਾ ਹੈ। ਰੋਡ ਸ਼ੋਅ ਕੱਢ ਰਹੇ ਨੇ। ਰੋਡ ਸ਼ੋਅ ਪਹਿਲਾਂ ਬਹੁਤ ਕੱਢੇ, ਡੇਢ ਮਹੀਨਾ ਪ੍ਰਚਾਰ ਦੇ ਲਈ ਰੋਡ ਸ਼ੋਅ ਹੀ ਕੱਢੇ ਗਏ ਨੇ, ਪਰ ਉਸ ਸਮੇਂ ਅੱਤ ਦੀ ਗਰਮੀ ਔਰ ਅੱਜ ਵੀ ਬਹੁਤ ਅੱਤ ਦੀ ਗਰਮੀ ਹੈ, ਪਰ ਅੱਜ ਦੀ ਗਰਮੀ ਜਿਹੜੀ ਹੈ ਮਹਿਸੂਸ ਨਹੀਂ ਹੋਏਗੀ। ਜਿਸ ਤਰੀਕੇ ਦੇ ਨਾਲ ਇਹ ਜੋਸ਼, 2024 ਦੀਆਂ ਚੋਣਾਂ ਤੇ ਸਭ ਦੀਆਂ ਨਜ਼ਰਾਂ ਸਨ। ਜਲੰਧਰ ਇੱਕ ਅਜਿਹੀ ਸੀਟ ਸੀ ਜਿਸ ਦੇ ਵਿੱਚ ਦਲ ਬਦਲੂਆਂ ਦਾ ਜਿਹੜਾ ਬੋਲਬਾਲਾ ਸੀ। ਜਲੰਧਰ ਅਜਿਹੀ ਸੀਟ ਸੀ ਜਿਸ ਤੇ ਕਿ ਸਭ ਦੀਆਂ ਨਜ਼ਰਾਂ ਟਿਕੀਆਂ ਸਨ। ਸੁਸ਼ੀਲ ਕੁਮਾਰ ਰਿੰਕੂ ਟਿਕਟ ਮਿਲ ਜਾਂਦੀ ਹੈ, ਪਰ ਬੀਜੇਪੀ ਦੇ ਵਿੱਚ ਚਲੇ ਜਾਂਦੇ ਨੇ। ਪਵਨ ਕੁਮਾਰ ਟੀਨੂ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਆਉਂਦੇ ਨੇ ਆਮ ਆਦਮੀ ਪਾਰਟੀ ਦੇ ਵਿੱਚ, ਪਰ ਇੱਥੋਂ ਚਰਨਜੀਤ ਚੰਨੀ ਨੇ ਇੱਕ ਹੁੰਜਾ ਫੇਰ ਜਿੱਤ ਹਾਸਲ ਕੀਤੀ ਹੈ, ਇਸ 'ਚ ਕੋਈ ਦੋ ਰਾਏ ਨਹੀਂ ਹੈ। ਪੰਕਜ ਜੁੜੇ ਹੋਏ ਨੇ, ਹਰਪਾਲ ਚੀਮਾ, ਔਰ ਉਹਨਾਂ ਦੇ ਵੱਲ ਵੀ ਅਸੀਂ ਰੁਖ ਕਰਾਂਗੇ, ਸੰਗਰੂਰ ਵੱਲ ਰੁਖ ਕਰਦੇ ਹਾਂ।
ਬਹੁਤ ਵੱਡਾ ਫਤਵਾ ਲੋਕਾਂ ਨੇ ਦਿੱਤਾ, ਬੜਾ ਪਿਆਰ ਦਿੱਤਾ। ਇਸ ਕਰਕੇ ਮੈਂ ਲੋਕਾਂ ਦਾ ਸਿਰ ਝੁਕਾ ਕੇ ਬਹੁਤ ਧੰਨਵਾਦ ਕਰਦਾ। ਆਜ਼ਾਦੀ ਤੋਂ ਬਾਅਦ ਇੱਕ ਇਤਿਹਾਸਕ ਫੈਸਲਾ ਆਇਆ ਕਿ ਸਭ ਤੋਂ ਵੱਡੀ ਲੀਡ ਆਜ਼ਾਦੀ ਤੋਂ ਅੱਜ ਤੱਕ ਜਲੰਧਰ ਦੇ ਵਿੱਚ ਇਸ ਵਾਰ ਹੋਈ ਹੈ। ਸੋ ਮੈਂ ਲੋਕਾਂ ਦਾ ਜਿਹੜਾ ਫਤਵਾ ਹੈ, ਉਸ ਨੂੰ ਬਹੁਤ ਬਹੁਤ ਸਤਿਕਾਰ ਦੇ ਨਾਲ ਸਵੀਕਾਰ ਕਰਦਾ। ਇਸੇ ਕਰਕੇ ਅੱਜ ਅਸੀਂ ਕੋਈ ਢੋਲ ਢਮੱਕਾ ਨਹੀਂ ਕਰ ਰਹੇ ਔਰ ਬੜੇ ਸਤਿਕਾਰ ਦੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਣ ਚੱਲੇ ਆਂ ਤੇ ਮੰਦਿਰ ਦੇ ਵਿੱਚ ਮੱਥਾ ਟੇਕਣਾ ਹੈ।
ਦੁਆਬੇ ਦੇ ਵਿੱਚ ਇੱਕ ਵੱਡੇ ਦਲਿਤ ਚਿਹਰੇ ਦੇ ਤੌਰ ਤੇ ਤੁਸੀਂ ਉੱਭਰ ਕੇ ਸਾਹਮਣੇ ਆਏ ਹੋ, ਕਦੀ ਅਜਿਹਾ ਵੱਡਾ ਚਿਹਰਾ ਨਜ਼ਰ ਨਹੀਂ ਆਇਆ।
ਮੈਨੂੰ ਹਰ ਵਰਗ ਦੇ ਲੋਕਾਂ ਨੇ ਵੋਟ ਪਾਈ ਹੈ। ਮੈਂ ਸਭ ਦਾ ਸਾਂਝਾ ਤੇ ਸਭ ਨੇ ਮੈਨੂੰ ਪਿਆਰ ਦਿੱਤਾ ਹੈ। ਹਰ ਵਰਗ, ਹਰ ਧਰਮ ਦੇ ਲੋਕਾਂ ਨੇ ਬਰਾਬਰ ਵੋਟ ਪਾ ਕੇ ਮੈਨੂੰ 1.75 ਲੱਖ ਵੋਟਾਂ ਦੇ ਨਾਲ ਜਿਤਾਇਆ, ਜਿਹੜੀ ਕਿ ਜਲੰਧਰ ਦੇ ਲੋਕਾਂ ਦੀ ਜਿੱਤ ਹੈ ਔਰ ਇੱਕ ਵੱਡੀ ਜਿੱਤ ਹੈ। ਮੈਂ ਲੋਕਾਂ ਨੂੰ ਪਹਿਲਾਂ ਕਿਹਾ ਸੀ, ਮੈਂ ਸੁਦਾਮਾ ਬਣ ਕੇ ਆਇਆ, ਤੁਸੀਂ ਮੈਨੂੰ ਕ੍ਰਿਸ਼ਨ ਬਣ ਕੇ ਨਵਾਜੋ, ਔਰ ਲੋਕਾਂ ਨੇ ਕ੍ਰਿਸ਼ਨ ਬਣ ਕੇ ਮੈਨੂੰ ਨਵਾਜਿਆ। ਮੈਂ ਉਹਨਾਂ ਦਾ ਕ੍ਰਿਸ਼ਨ ਦਾ ਜਿਵੇਂ ਸਤਿਕਾਰ ਕਰੀਦਾ, ਉਸੇ ਤਰ੍ਹਾਂ ਕਰਾਂਗਾ।
ਪਾਰਲੀਮੈਂਟ।